ਇੱਕ ਪਾਸੇ ਤਾਂ ਮੰਨਣ ਵਾਲਿਆਂ ਦੀ ਇਹ ਵਿਚਾਰਧਾਰਾ ਕਿ 100-100 ਸਵਾਸਾਂ ਨੂੰ ਇਸ ਤਰੀਕੇ ਦੇ ਨਾਲ ਲੈ ਲਓ ਕਿ ਤੁਹਾਡੀ ਤ੍ਰਿਕੁਟੀ ਖਤਮ ਹੋਵੇਗੀ, ਤੁਹਾਡਾ ਮਨ ਤ੍ਰਿਕੁਟੀ ਨੂੰ ਪਾਰ ਕਰਕੇ ਦਸਮ ਦੁਆਰ ਤੇ ਚਲੇ ਜਾਵੇਗਾ ਤੇ ਦਰ ਖੁੱਲ੍ਹ ਜਾਵੇਗਾ। ਦੂਸਰੇ ਪਾਸੇ ਗੁਰਬਾਣੀ ਵਿੱਚ ਜੋ ਰਸਤਾ ਦੱਸਿਆ ਹੈ, ਉਹ ਲਾ ਲਓ ਬਈ ਇਸ ਤੋਂ ਉਲਟ ਹੈ, ਜਿੱਥੇ ਉਹ 100-100 ਸਵਾਸ ਲੈਣ ਦੀ ਪ੍ਰਕਿਰਿਆ ਦੱਸਦੇ ਨੇ, ਇੱਧਰ ਸਵਾਸਾਂ ਨੂੰ ਤਾਂ ਲੈਣਾ ਹੀ ਹੈ, ਜਿਵੇਂ ਸਹਿਜ ਸੁਭਾਏ ਚੱਲਦੇ ਨੇ। ਤੇ ਇਹ ਤਰੀਕਾ ਬਾਕੀ ਤਰੀਕਿਆਂ ਦੇ ਨਾਲੋਂ ਕਿਤੇ ਗੁਣਾ ਜ਼ਿਆਦਾ ਆਸਾਨ ਹੈ, ਜੋ ਆਪਾਂ ਆਪਣੇ ਘਰਾਂ ਦੇ ਵਿੱਚ ਬੈਠ ਕੇ ਵੀ ਆਰਾਮ ਦੇ ਨਾਲ ਕਰ ਸਕਦੇ ਹਾਂ। ਕੋਈ ਘਰ ਪਰਿਵਾਰ ਛੱਡ ਕੇ ਪਹਾੜਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ। ਤੁਸੀਂ ਬਹੁਤ ਸਾਰੀਆਂ ਵੀਡੀਓ ਵੀ ਵੇਖੀਆਂ ਹੋਣੀਆਂ ਨੇ ਜੋ ਹੋਰ ਜੀਵ ਪਾਉਂਦੇ ਨੇ ਕਿ ਜੇ ਆਪਣੇ ਦਸਮ ਦੁਆਰ ਨੂੰ ਖੋਲ੍ਹਣਾ ਹੈ, ਧਿਆਨ ਦੇ ਵਿੱਚ ਜਾਣਾ ਹੈ, ਤਾਂ 100-100 ਸਵਾਸ ਲੈਣ ਦੀ ਇਸ ਪ੍ਰਕਿਰਿਆ ਨੂੰ ਸਮਝੋ ਅਤੇ ਰੋਜ਼ਾਨਾ ਧਿਆਨ ਦੇ ਵਿੱਚ ਬੈਠੋ। ਉਹ ਕਹਿੰਦੇ ਨੇ ਇੰਜ ਬੈਠਣ ਦੇ ਨਾਲ ਜੋ ਦਸਮ ਦੁਆਰ ਹੈ, ਜੋ ਅਨਹਦ ਨਾਦ ਹੈ, ਉਹ ਜਲਦੀ ਸੁਣਾਈ ਦਿੰਦਾ ਹੈ ਤੇ ਦਰ ਜਲਦੀ ਖੁੱਲ੍ਹਦਾ ਹੈ। ਗੁਰਮਤਿ ਦੇ ਵਿੱਚ ਦੱਸੀਆਂ ਗਈਆਂ ਵਿਧੀਆਂ ਨੂੰ ਸਮਝਣ ਦੀ ਬਜਾਏ ਜਦੋਂ ਕੋਈ ਵੀ ਜੀਵ ਇਹ ਸੁਣਦਾ ਹੈ ਕਿ 100-100 ਸਵਾਸ ਲੈਣ ਦੀ ਪ੍ਰਕਿਰਿਆ ਦੇ ਨਾਲ ਦਸਮ ਦੁਆਰ ਖੁੱਲ੍ਹ ਜਾਂਦਾ ਹੈ, ਤਾਂ ਉਹ ਬੜੇ ਹੀ ਸ਼ੌਂਕ ਦੇ ਨਾਲ ਉਹਨਾਂ ਵੀਡੀਓ ਨੂੰ ਵੇਖ ਕੇ ਉਹ ਅਜਮਾ ਕੇ ਵੇਖਦੇ ਨੇ, ਪਰ ਅਜਿਹਾ ਕੁਝ ਵੀ ਨਹੀਂ ਹੁੰਦਾ। ਗੁਰਬਾਣੀ ਵਿੱਚ ਵੀ ਗੁਰੂ ਜੀ ਨੇ ਕੋਈ ਵੀ ਅਜਿਹੀ ਵਿਧੀ ਨਹੀਂ ਦੱਸੀ ਜਿੱਥੇ ਅਸੀਂ 100-100 ਸਵਾਸਾਂ ਨੂੰ ਲਈਏ ਤੇ ਧਿਆਨ ਦੇ ਵਿੱਚ ਬੈਠੀਏ। ਗੁਰੂ ਮਹਾਰਾਜ ਨੇ ਤਾਂ ਇਹ ਸਭ ਨੂੰ ਸਮਝਾਇਆ ਹੈ ਕਿ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਾਂ ਨੂੰ ਸਵਾਸ ਜੋ ਗਿਣਤੀ ਦੇ ਦਿੱਤੇ ਨੇ, ਇਹਨਾਂ ਸਵਾਸਾਂ ਦਾ ਲੇਖਾ ਹੋਣ ਕਰਕੇ ਤੁਸੀਂ ਇਹਨਾਂ ਸਵਾਸਾਂ ਦੇ ਉੱਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਅਜਿਹੀਆਂ ਮੈਲਾਂ ਨੂੰ ਨਾ ਲਗਾਉਂਦੇ ਹੋਏ ਤੁਸੀਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਲਗਾਤਾਰ ਕਰੋ। ਅਭਿਆਸ ਕਰਦੇ ਹੀ ਸਾਡੇ ਵਿਚਾਰ ਸਾਡੇ ਵੱਸ ਵਿੱਚ ਆਉਂਦੇ ਨੇ। ਜਦੋਂ ਕੋਈ ਵੀ ਜੀਵ ਸਹਿਜ ਦੇ ਵਿੱਚ ਹੁੰਦਾ ਹੈ ਤਾਂ ਉਸਦੇ ਜੋ ਸਵਾਸਾਂ ਦੀ ਪ੍ਰਕਿਰਿਆ ਹੈ ਉਹ ਬਹੁਤ ਜ਼ਿਆਦਾ ਮੱਧਮ ਹੋ ਜਾਂਦੀ ਹੈ ਤੇ ਸਰੀਰ ਵੀ ਹਲਕਾ ਮਹਿਸੂਸ ਹੁੰਦਾ ਹੈ। ਇੱਕ ਵਿਚਾਰ ਵਸ ਵਿੱਚ ਆਉਣ ਕਰਕੇ ਸਾਡੇ ਸਵਾਸਾਂ ਦੀ ਪ੍ਰਕਿਰਿਆ ਨਾਰਮਲ ਤੋਂ ਵੀ ਘਟ ਜਾਂਦੀ ਹੈ, ਮੱਧਮ ਹੋ ਜਾਂਦੀ ਹੈ, ਬਹੁਤ ਹਲਕੀ ਹੋ ਜਾਂਦੀ ਹੈ। ਸਹਿਜ ਵਿੱਚ ਰਹਿਣ ਵਾਲਾ ਜੀਵ, ਨਾਮ ਜਪਣ ਵਾਲਾ ਜੀਵ ਆਪਣੇ ਸਵਾਸਾਂ ਨੂੰ ਬਹੁਤ ਹੀ ਗਹਿਰਾ ਲੈਂਦਾ ਹੈ ਤੇ ਉਹਨਾਂ ਦਾ ਪਿੱਛਾ ਕਰਦਾ ਹੈ। ਜਿਉਂ-ਜਿਉਂ ਅਸੀਂ ਧਿਆਨ ਦੇ ਵਿੱਚ ਉਤਰਾਂਗੇ, ਇਹ ਸਵਾਸ ਪਹਿਲਾਂ ਨਾਲੋਂ ਬਹੁਤ ਹਲਕੇ ਹੋਣਗੇ। ਇੰਜ ਲੱਗੇਗਾ ਕਿ ਸਾਡੇ ਦੋਵੇਂ ਨਾਸਕਾਂ ਦੇ ਸੁਰਾਖਾਂ ਵਿੱਚੋਂ ਇੱਕੋ ਜਿਹੀ ਜੋ ਹਵਾ ਹੈ, ਜੋ ਪੌਣ ਹੈ, ਉਹ ਅੰਦਰ ਐਂਟਰ ਕਰ ਰਹੀ ਹੈ। ਜਦੋਂ ਅਜਿਹਾ ਮਹਿਸੂਸ ਹੋਵੇਗਾ, ਫਿਰ ਸਾਡਾ ਸਰੀਰ ਵੀ ਹਲਕਾ ਹੋਵੇਗਾ।
ਗੁਰਬਾਣੀ ਵਿੱਚ ਮਹਾਰਾਜ ਆਪਾਂ ਨੂੰ ਇਹ ਦੱਸਦੇ ਨੇ ਕਿ ਜਦ ਤੱਕ ਮਨ ਪੌਣ ਦੇ ਵਿੱਚ ਹੈ ਤਾਂ ਇਸ ਨੂੰ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਣਗੇ, ਤੇ ਜੋ ਮਾਲਕ ਦਾ ਨਾਮ ਚੱਲ ਰਿਹਾ ਹੈ, ਅਨਹਦ ਸ਼ਬਦ ਨੇ, ਨਾਦ ਹੈ, ਉਹ ਇਸ ਪੌਣ ਤੋਂ ਵੱਖ ਹੈ। ਫਿਰ ਜੇ ਜੀਵ ਨੇ ਉਸ ਨਾਮ ਦੇ ਨਾਲ ਜੁੜਨਾ ਹੈ ਤਾਂ ਪੌਣ ਤੋਂ ਵੱਖ ਹੋਣਾ ਪਵੇਗਾ। ਸਾਨੂੰ ਸਿੱਖਣਾ ਪਵੇਗਾ ਕਿ ਅਸੀਂ ਪੌਣ ਤੋਂ ਵੱਖ ਕਿਵੇਂ ਹੋਣਾ ਹੈ। ਸਹਿਜ ਵਿੱਚ ਵਿਚਰਦਿਆਂ ਜਾਂ ਸਹਿਜ ਵਿੱਚ ਜਦੋਂ ਅਸੀਂ ਧਿਆਨ ਦੇ ਵਿੱਚ ਬੈਠਦੇ ਹਾਂ, ਸਵਾਸਾਂ ਦੀ ਪ੍ਰਕਿਰਿਆ ਨਾਰਮਲ ਹੋ ਜਾਂਦੀ ਹੈ, ਜਿਵੇਂ ਰਾਤ ਨੂੰ ਸੌਣ ਲੱਗੇ ਹੁੰਦੀ ਹੈ। ਤੇ ਇਧਰੋਂ ਅਸੀਂ ਆਪਣੇ ਤਨ ਦੇ ਵਿੱਚੋਂ, ਪੌਣ ਦੇ ਵਿੱਚੋਂ ਧਿਆਨ ਨੂੰ ਹਟਾ ਕੇ ਅਸੀਂ ਜਦੋਂ ਅਨਹਦ ਸ਼ਬਦਾਂ ਦੇ ਵਿੱਚ ਲਗਾਉਂਦੇ ਹਾਂ ਤਾਂ ਮਨ ਜੋ ਹੈ ਉਹ ਪੌਣ ਤੋਂ ਸਹਿਜ ਸੁਭਾਈ ਵੱਖ ਹੋ ਜਾਂਦਾ ਹੈ। ਤੇ ਗੁਰੂ ਜੀ ਕਹਿੰਦੇ ਜਦੋਂ ਇਹ ਪੌਣ ਤੋਂ ਵੱਖ ਹੋਵੇਗਾ, ਅਨਹਦ ਸ਼ਬਦਾਂ ਨੂੰ ਸੁਣੇਗਾ, ਤਾਂ ਜੋ ਦਸਮ ਦਵਾਰ ਹੈ ਉਹ ਖੁੱਲ੍ਹ ਜਾਵੇਗਾ, ਤ੍ਰਿਕੁਟੀ ਜੋ ਹੈ ਉਹ ਖਤਮ ਹੋ ਜਾਵੇਗੀ। ਇਸ ਵਾਸਤੇ ਆਪਾਂ ਇਸ ਗੱਲ ਨੂੰ ਨਹੀਂ ਮੰਨਣਾ ਕਿ 100-100 ਸਵਾਸ ਲੈਣ ਦੇ ਨਾਲ ਦਸਮ ਦਵਾਰ ਖੁੱਲ੍ਹ ਜਾਂਦਾ ਹੈ। ਇਹ ਗਲਤ ਪ੍ਰਕਿਰਿਆਵਾਂ ਨੇ। ਜੇ ਅਸੀਂ ਇਹਨਾਂ ਤੌਰ ਤਰੀਕਿਆਂ ਨੂੰ ਵਰਤਾਂਗੇ ਤਾਂ ਸਾਡਾ ਬਣਨਾ ਤਾਂ ਕੁਝ ਨਹੀਂ, ਸਾਡਾ ਸਮਾਂ ਜ਼ਰੂਰ ਖਰਾਬ ਹੋਵੇਗਾ। ਇਸ ਤੋਂ ਚੰਗਾ ਇਹੀ ਹੈ ਕਿ ਜੋ ਗੁਰਬਾਣੀ ਵਿੱਚ ਸਾਨੂੰ ਤਰੀਕਾ ਦੱਸਿਆ ਹੈ, ਬਹੁਤ ਆਸਾਨ ਤਰੀਕਾ ਹੈ ਕਿ ਸਵਾਸ ਗਰਾਸ ਸਿਮਰਨ ਕਰਨਾ ਹੈ। ਉਹ ਸਿਮਰਨ ਕਰਦੇ ਕਰਦੇ ਤ੍ਰਿਕੁਟੀ ਵੀ ਟੁੱਟ ਜਾਂਦੀ ਹੈ, ਜੋ ਵਿਚਾਰ ਨੇ ਉਹ ਖਤਮ ਹੋ ਜਾਂਦੇ ਨੇ, ਮਨ ਚੌਥੇ ਪਦ ਵਿੱਚ ਜਾ ਕੇ ਬੈਠਦਾ ਹੈ, ਥਿਰ ਘਰ ਦੇ ਵਿੱਚ ਜਾ ਕੇ ਬੈਠਦਾ ਹੈ। ਜਦੋਂ ਜੀਵ ਨੌ ਦਰਾਂ ਨੂੰ ਬੰਦ ਕਰ ਲੈਂਦਾ ਹੈ, ਇਹਨਾਂ ਦੀ ਵਰਤੋਂ ਨੂੰ ਬੰਦ ਕਰ ਲੈਂਦਾ ਹੈ, ਤਾਂ ਦਸਮ ਦਵਾਰ ਆਪਣੇ ਆਪ ਖੁੱਲ੍ਹ ਜਾਂਦਾ ਹੈ। ਜਿੱਥੇ ਨਿਸ਼ਾਨੀ ਕੀ ਹੋਵੇਗੀ ਕਿ ਅਸੀਂ ਦਸਮ ਦਵਾਰ ਤੇ ਬੈਠੇ ਹਾਂ? ਮਹਾਰਾਜ ਕਹਿੰਦੇ ਉੱਥੇ ਅਨਹਦ ਸ਼ਬਦ ਦਿਨ ਰਾਤ ਚੱਲਦੇ ਨੇ। ਇਹ ਦਸਮ ਦਵਾਰ ਦੇ ਦਰ ਤੇ ਬੈਠਿਆਂ ਦੀ ਨਿਸ਼ਾਨੀ ਹੋਵੇਗੀ।